ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਅਪਡੇਟ ਦੇ ਵਿੱਚ। ਇੱਕ ਜਨਵਰੀ ਦੇ ਨੇੜੇ ਤੇੜੇ ਮੀਂਹ ਦੀ ਅਪਡੇਟ ਇੱਕ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਸਾਨ ਵੀਰ ਹੁਣ ਲਗਾਤਾਰ ਅਸਮਾਨ ਵੱਲ ਦੇਖ ਰਹੇ ਨੇ, ਰੱਬ ਤੋਂ ਉਮੀਦ ਕਰ ਰਹੇ ਨੇ ਕਿ ਇੱਕ ਚੰਗਾ ਮੀਂਹ ਹੋਵੇਗਾ ਤੇ ਮੀਂਹ ਦੇ ਨਾਲ ਕਣਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਨਵਾਂ ਰੋਹਬ ਦੇਖਣ ਨੂੰ ਮਿਲਦਾ ਹੈ। ਕਿਉਂਕਿ ਬੇਸ਼ੱਕ ਅਸੀਂ ਧਰਤੀ ਵਾਲਾ ਪਾਣੀ ਜਿੰਨਾ ਮਰਜ਼ੀ ਲਗਾ ਲਈਏ, ਪਰ ਜਦੋਂ ਕੁਦਰਤੀ ਵਰਖਾ ਹੁੰਦੀ ਹੈ ਉਹਦੇ ਨਾਲ ਇੱਕ ਅਲੱਗ ਜਿਹਾ ਹੀ ਰੋਹਬ ਦੇਖਣ ਨੂੰ ਮਿਲਦਾ। ਅਤੇ ਕਿਉਂਕਿ ਵਰਖਾ ਜਿਹੜੀ ਸਰਦ ਰੁੱਤ ਦੀ ਹੁੰਦੀ ਹੈ, ਉਹਦੇ ਵਿੱਚ ਠੰਡ ਅਤੇ ਮੌਸਮ ਦਾ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲਦਾ। ਅਜਿਹੇ ਦੇ ਵਿੱਚ ਫਿਲਹਾਲ ਤਾਜ਼ਾ ਹਾਲਾਤ ਦੇਖੇ ਜਾਣ ਤਾਂ ਅਠਾਈ ਤਰੀਕ ਨੂੰ ਧੁੰਦ ਬੇਸ਼ੱਕ ਪੰਜਾਬ ਦੇ ਉੱਪਰ ਬਣੀ ਹੋਈ ਨਜ਼ਰ ਆ ਰਹੀ ਹੈ, ਪਰ ਜਿਵੇਂ ਜਿਵੇਂ ਅੱਗੇ ਸਿਸਟਮ ਵਧ ਰਿਹਾ, ਤੁਸੀਂ ਦੇਖੋਗੇ ਇੱਕ ਪੱਛਮੀ ਡਿਸਟਰਬੈਂਸ ਜਿਹੜੀ ਹੈ ਉਹ ਅੱਗੇ ਵੱਧਦੀ ਹੋਈ ਨਜ਼ਰ ਆ ਰਹੀ ਹੈ। ਉਨੱਤੀ ਤਰੀਕ ਦੇ ਨੇੜੇ ਤੇੜੇ ਤੁਸੀਂ ਦੇਖੋਗੇ ਧੁੰਦ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆਵੇਗੀ ਅਤੇ ਨਾਲ ਦੀ ਨਾਲ ਸਿਸਟਮ ਜਿਹੜੇ ਨੇ ਉਹ ਪੱਛਮੀ ਵੀ ਉਹ ਆਪਣਾ ਸਿਰ ਚੱਕਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਅਗਰ ਸਾਨੂੰ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, Facebook 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ, ਖਾਸ ਤੌਰ 'ਤੇ ਮੌਸਮ ਸੰਬੰਧੀ। ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਅਪਡੇਟ ਹੈ ਧੁੰਦ ਦੀ ਉਨੱਤੀ ਤਰੀਕ ਨੂੰ, ਇਹ ਤਗੜੀ ਧੁੰਦ ਫੇਰ ਤੋਂ ਦੇਖਣ ਨੂੰ ਮਿਲੂਗੀ, ਕਿਉਂਕਿ ਇਸ ਸਮੇਂ ਅਗਰ ਮੈਂ ਹਵਾ ਦੀ ਗੱਲ ਕਰ ਸਕਾਂ ਤਾਂ ਪੱਛਮੀ ਹਵਾ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇਸ ਪੱਛਮੀ ਹਵਾ ਦੇ ਵਜੋਂ ਠੰਡੀ ਅਤੇ ਖੁਸ਼ਕ ਹਵਾਵਾਂ ਪੰਜਾਬ 'ਚ ਐਂਟਰ ਕਰ ਰਹੀਆਂ ਨੇ, ਜਿਸ ਦੇ ਕਾਰਨ ਤਾਪਮਾਨ ਬੇਸ਼ੱਕ ਸਟੇਬਲ ਬਣੇ ਹੋਏ ਨੇ। ਧੁੱਪ ਚੰਗੀ ਲੱਗ ਰਹੀ ਹੈ ਦੁਪਹਿਰ ਦੇ ਸਮੇਂ, ਕਿਉਂਕਿ ਜਿਹੜੀ ਧੁੰਦ ਹੈ ਉਹ ਸਵੇਰੇ ਸਵੇਰੇ ਰਹਿੰਦੀ ਹੈ, ਪੱਛਮੀ ਹਵਾ ਨਾਲ ਦੁਪਹਿਰ ਨੂੰ ਧੁੰਦ ਚੱਕ ਹੋ ਜਾਂਦੀ ਹੈ। ਪਰ ਉਨੱਤੀ ਤਰੀਕ ਤੋਂ ਬਾਅਦ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਤੀਹ ਤਰੀਕ ਦੇ ਨੇੜੇ ਤੇੜੇ ਤੁਸੀਂ ਦੇਖੋਗੇ ਪਾਕਿਸਤਾਨ ਦੇ ਵਿੱਚ ਇੱਕ ਪੱਛਮੀ ਸਿਸਟਮ ਜਿਹੜਾ ਹੈ ਉਹ ਐਂਟਰ ਕਰਦਾ ਹੋਇਆ ਨਜ਼ਰ ਆ ਰਿਹਾ। ਇਹ ਪੱਛਮੀ ਸਿਸਟਮ ਬੇਸ਼ੱਕ ਹਾਲੇ ਆਪਣਾ ਦਾਇਰਾ ਵਧਾ ਰਿਹਾ ਅਤੇ ਪਿਛਲੇ ਲਗਾਤਾਰ ਕਾਫੀ ਦਿਨਾਂ ਤੋਂ ਆਪਣਾ ਦਾਇਰਾ ਵਧਾਉਂਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਸਿੱਟੇ ਵਜੋਂ ਸਾਨੂੰ ਲੱਗ ਰਿਹਾ ਕਿ ਇੱਕ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਕਾਰਵਾਈ ਹੋ ਸਕਦੀ ਹੈ। ਤੀਹ ਤਰੀਕ ਜਿਵੇਂ ਹੀ ਦੁਪਹਿਰ ਦਾ ਸਮਾਂ ਨਿਕਲੇਗਾ ਤਾਂ ਪੰਜਾਬ ਦੇ ਉੱਪਰ ਚੰਗੀ ਧੁੱਪ ਦੇਖਣ ਨੂੰ ਮਿਲੂਗੀ, ਪਰ ਪਹਾੜੀ ਖੇਤਰਾਂ ਵਿੱਚ ਤੁਸੀਂ ਦੇਖੋਗੇ ਪੰਜਾਬ ਦੇ ਉੱਤਰਲੇ ਪਾਸੇ ਜੰਮੂ ਕਸ਼ਮੀਰ, ਲੇਹ, ਲਦਾਖ, ਉੱਤਰਾਖੰਡ, ਹਿਮਾਚਲ, ਇਹਨਾਂ ਵਿੱਚ ਜਿਹੜਾ ਸਿਸਟਮ ਇਹ ਦਾਇਰਾ ਵਧੀਆ ਰੂਪ ਵਿੱਚ ਫੈਲਾਉਂਦਾ ਹੋਇਆ ਨਜ਼ਰ ਆ ਰਿਹਾ ਅਤੇ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਪਰ ਮੇਨ ਜਿਹੜੀ ਕਾਰਵਾਈ ਪੰਜਾਬ ਦੀ ਅਗਰ ਗੱਲ ਕਰੀਏ, ਤੁਸੀਂ ਦੇਖੋਗੇ ਲਗਭਗ ਇਕੱਤੀ ਤਰੀਕ ਸ਼ਾਮ ਦੇ ਨੇੜੇ ਤੇੜੇ ਇਹ ਸਿਸਟਮ ਕਿਤੇ ਨਾ ਕਿਤੇ ਆਪਣਾ ਸਿਰ ਚੱਕਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ ਇਕੱਤੀ ਤਰੀਕ ਲਗਭਗ ਦੁਪਹਿਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਚੰਗੀ ਧੁੰਦ ਅਤੇ ਬੱਦਲਵਾਈ ਦੇਖਣ ਨੂੰ ਮਿਲੂਗੀ। ਪਰ ਨਾਲ ਦੀ ਨਾਲ ਜਿਹੜਾ ਸਿਸਟਮ ਹੈ ਉਹ ਪੰਜਾਬ ਦੇ ਨਾਲ ਲੱਗਦੇ ਬਾਕੀ ਸੂਬਿਆਂ ਵਿੱਚ, ਅਗਰ ਮੈਂ ਗੱਲ ਕਰ ਲਵਾਂ ਗੁਜਰਾਤ ਤੋਂ ਲੈ ਕੇ ਰਾਜਸਥਾਨ, ਹਰਿਆਣਾ ਅਤੇ ਪੰਜਾਬ, ਉੱਤਰਾਖੰਡ, ਹਿਮਾਚਲ, ਯੂਪੀ, ਇਹਨਾਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਇਕੱਤੀ ਤਰੀਕ ਨੂੰ ਰਾਜਸਥਾਨ, ਗੁਜਰਾਤ ਵਿੱਚ ਮੀਂਹ ਦੀ ਪੂਰੇ ਪੂਰੇ ਚਾਂਸ ਨੇ। ਕਿਹੜੇ ਕਿਹੜੇ ਇਲਾਕੇ ਹੋਣਗੇ ਉਹ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਸਕਰੀਨ ਦੇ ਉੱਪਰ ਨੇ। ਪਰ ਜਿਹੜੀ ਪੰਜਾਬ ਦੀ ਗੱਲ ਹੈ, ਉਹ ਪੰਜਾਬ ਦੀ ਗੱਲ ਇਹ ਹੈ ਕਿ ਤੜਕੇ ਸਵੇਰੇ ਯਾਨੀ ਕਿ ਇਕੱਤੀ ਤਰੀਕ ਰਾਤ ਅਤੇ ਪਹਿਲੀ ਤਰੀਕ ਸਵੇਰ ਦੇ ਵਿੱਚ ਹੀ ਜਿਹੜੀ ਮੀਂਹ ਦੀ ਗਤੀਵਿਧੀ ਹੈ ਪੰਜਾਬ ਦੇ ਪੱਛਮੀ ਹਿੱਸੇ ਤੋਂ ਹੁੰਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਮਾਝੇ ਅਤੇ ਮਾਲਵੇ ਬੈਲਟ ਦੇ ਵਿੱਚ ਮੀਂਹ ਲਗਾਤਾਰ ਦੇਖਣ ਨੂੰ ਮਿਲੂਗਾ, ਜਿਹਦੇ ਵਿੱਚ ਆਪਾਂ ਗੱਲ ਕਰ ਲਈਏ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ ਵਾਲਾ ਇਲਾਕਾ ਜਿਹੜਾ ਵੀ ਹੋ ਗਿਆ, ਤੋਂ ਉੱਥੋਂ ਸ਼੍ਰੀ ਮੁਕਤਸਰ ਸਾਹਿਬ, ਬਰਨਾਲੇ ਤੋਂ ਹੁੰਦਾ ਹੋਇਆ ਸਿਸਟਮ ਅੱਗੇ ਪਹੁੰਚਦਾ ਹੋਇਆ ਨਜ਼ਰ ਆਵੇਗਾ। ਅਤੇ ਇਹ ਜਿਹੜਾ ਸਿਸਟਮ ਹੈ, ਤੁਸੀਂ ਦੇਖੋਗੇ ਤੜਕੇ ਸਵੇਰੇ ਸੱਤ ਵਜੇ ਦੇ ਨੇੜੇ ਤੇੜੇ ਮਾਲਵਾ ਬੈਲਟ ਦੇ ਬਹੁਤ ਸਾਰੇ ਇਲਾਕੇ ਨੂੰ ਕਵਰ ਕਰ ਰਿਹਾ ਜੀ, ਜਿਹਦੇ ਵਿੱਚ ਬਠਿੰਡਾ, ਮਾਨਸਾ, ਸੰਗਰੂਰ ਅਤੇ ਨਾਲ ਦੀ ਨਾਲ ਆਪਾਂ ਅਸੀਂ ਕੁਰੂਕਸ਼ੇਤਰ ਵੱਲ ਚੱਲ ਜਾਈਏ ਜਾਂ ਫਿਰ ਆਪਾਂ ਰਾਜਸਥਾਨ, ਹਰਿਆਣੇ ਦੇ ਜਿਹੜੇ ਵੀ ਇਲਾਕੇ ਨੂੰ ਗੱਲ ਕਰ ਲਈਏ, ਤਾਂ ਬਹੁਤ ਠੀਕ ਠਾਕ ਮੀਂਹ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਅਤੇ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਦਿਨ ਦੇ ਨਾਲ ਅੱਗੇ ਵੱਧਦਾ ਹੋਇਆ ਨਜ਼ਰ ਆਵੇਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਮਾਲਵੇ ਬੈਲਟ ਨੂੰ ਇਹ ਕਵਰ ਕਰ ਰਿਹਾ। ਪਹਿਲਾਂ ਜੋ ਅਪਡੇਟ ਸੀਗੀ ਉਹਦੇ ਵਿੱਚ ਇਹ ਸੀ ਕਿ ਮਾਲਵੇ ਦੇ ਵਿੱਚ ਮੀਂਹ ਦੀ ਉਮੀਦ ਘੱਟ ਹੈ, ਪਰ ਹੁਣ ਜੋ ਅਪਡੇਟ ਨਵੀਂ ਨਿਕਲ ਕੇ ਆ ਰਹੀ ਹੈ ਤਾਂ ਸ਼ਾਮ ਹੁੰਦੇ ਹੁੰਦੇ ਤਿੰਨ ਵਜੇ ਤੱਕ ਇਹ ਪੂਰੇ ਪੰਜਾਬ ਤੱਕ ਇਸ ਦਾ ਅਸਰ ਦੇਖਣ ਨੂੰ ਮਿਲੂਗਾ, ਯਾਨੀ ਕਿ ਆਲਮੋਸਟ ਦੁਪਹਿਰੇ ਤਿੰਨ ਵਜੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਮੀਂਹ ਦੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਅਜਿਹੇ ਦੇ ਵਿੱਚ ਜਿਹੜੇ ਕਿਸਾਨ ਵੀਰ ਸੋਚ ਰਹੇ ਨੇ ਕਿ ਅੱਜ ਤੋਂ ਲੈ ਕੇ ਪਾਣੀ ਲਗਾਉਣਾ ਤਾਂ ਰੁਕ ਜਾਓ, ਹਲੇ ਅਠਾਈ ਤਰੀਕ ਹੋ ਚੁੱਕੀ ਹੈ, ਉਨੱਤੀ, ਤੀਹ, ਇਕੱਤੀ ਵਿੱਚ ਦੋ ਤਿੰਨ ਦਿਨ ਬਚੇ ਨੇ, ਧੁੱਪ ਇੰਨੀ ਜ਼ਿਆਦਾ ਨਹੀਂ ਹੈਗੀ, ਵੇਟ ਕਰ ਲਓ, ਇੱਕ ਤਰੀਕ ਤੋਂ ਬਾਅਦ ਪਾਣੀ ਲਾ ਲਿਓ, ਕਿਉਂਕਿ ਦੋ ਤਰੀਕ ਨੂੰ ਜਿਹੜਾ ਸਿਸਟਮ ਹੈ ਕਿਤੇ ਨਾ ਕਿਤੇ ਇਹ ਕਮਜ਼ੋਰ ਪੈ ਕੇ ਅੱਗੇ ਨਿਕਲ ਜਾਵੇਗਾ। ਠੀਕ ਹੈ, ਮਤਲਬ ਤੁਹਾਨੂੰ ਬਹੁਤ ਵਧੀਆ ਟਾਈਮ ਹੈ, ਅਗਰ ਤੁਸੀਂ ਪਾਣੀ ਤੋਂ ਰੁਕਣਾ ਚਾਹੁੰਦੇ ਹੋ ਤਾਂ ਰੁਕ ਜਾਓ। ਠੀਕ ਹੈ, ਕਿਉਂਕਿ ਹੁਣ ਅਗਰ ਪਾਣੀ ਲਗਾ ਦੋਗੇ ਉੱਪਰ ਤੇ ਮੀਂਹ ਪੈ ਗਿਆ, ਫਿਰ ਮਜ਼ਾ ਨਹੀਂ ਆਉਣਾ ਕਣਕ ਦਾ, ਠੀਕ ਨਹੀਂ? ਇਸ ਕਰਕੇ ਬੇਨਤੀ ਹੈ ਜੀ, ਜਿਹੜੇ ਵੀਰ ਭੈਣ ਭਰਾ ਰੁਕਣਾ ਚਾਹੁੰਦੇ ਨੇ ਰੁਕੋ, ਵੇਟ ਕਰੋ ਥੋੜ੍ਹੀ ਜਿਹੀ, ਅਤੇ ਹੋ ਸਕੇ ਤਾਂ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਓ, ਆਉਂਦੀਆਂ ਜਾਣਕਾਰੀਆਂ ਲਗਾਤਾਰ ਦਿੰਦੇ ਰਹਾਂਗੇ। ਧੰਨਵਾਦ।